ਪ੍ਰੋਫੈਸਰ ਪੂਰਨ ਸਿੰਘ ਜੀ ਨੂੰ ਆਪਾਂ ਪੜ੍ਹ ਰਹੇ ਹਾਂ। ਪ੍ਰੋਫੈਸਰ ਪੂਰਨ ਸਿੰਘ ਜੀ ਦੀ ਜਵਾਨ ਪੰਜਾਬ ਕਵਿਤਾ ਪੜ੍ਹ ਲਈ। ਦੂਸਰੀ ਕਵਿਤਾ ਆਪਾਂ ਸਮੁੰਦਰ ਕਿਨਾਰੇ ਮੈਂ ਉਡੀਕਾਂ, ਇਹ ਵੀ ਪੜ੍ਹ ਲਈ। ਤੀਸਰੀ ਕਵਿਤਾ ਆਪਾਂ ਇਹਨਾਂ ਦੀ ਪੜ੍ਹਾਂਗੇ ਗਰਾਂ ਦਾ ਮਿਹਨਤੀ ਬਲਦ। ਗਰਾਂ ਕੀ ਹੁੰਦਾ? ਪਿੰਡ, ਠੀਕ ਹੈ? ਪਿੰਡ ਦਾ ਮਿਹਨਤੀ ਬਲਦ, ਗਰਾਂ ਦਾ ਮਿਹਨਤੀ ਬਲਦ। ਇਸ ਕਵਿਤਾ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਬਲਦ ਦੀ ਸਿਫਤ ਕਰਦੇ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ ਕਿ ਪ੍ਰੋਫੈਸਰ ਪੂਰਨ ਸਿੰਘ ਜੀ ਦੀਆਂ ਕਵਿਤਾਵਾਂ ਵਿੱਚ ਖੂਹ ਵੀ ਤੁਸੀਂ ਪੜ੍ਹ ਲਓਗੇ, ਤੁਸੀਂ ਦਰਿਆ ਵੀ ਪੜ੍ਹ ਲਓਗੇ, ਫਿਰ ਉਹ ਮਿਹਨਤੀ ਮਜ਼ਦੂਰ ਲੋਕਾਂ ਦੀ ਵੀ ਗੱਲ ਕਰਦੇ ਆ ਕਈ ਆਪਣੀਆਂ ਕਵਿਤਾਵਾਂ ਦੇ ਵਿੱਚ। ਹੁਣ ਉਹ ਗਰਾਂ ਦੇ ਮਿਹਨਤੀ ਬਲਦ ਦੀ ਗੱਲ ਕਰਦੇ ਆ, ਠੀਕ ਹੈ। ਹੁਣ ਸਾਡੀ ਜ਼ਿੰਦਗੀ ਥੋੜ੍ਹੀ ਬਦਲ ਗਈ ਹੈ, ਸਾਡੇ ਕੰਮ ਕਾਰ ਬਦਲ ਗਏ ਹੈ। ਪਹਿਲਾਂ ਕੀ ਹੁੰਦਾ ਸੀਗਾ ਸਾਡੇ ਪੰਜਾਬੀਆਂ ਦਾ, ਵਧੇਰੇ ਪੰਜਾਬੀਆਂ ਦਾ ਕਿੱਤਾ ਕੀ ਹੁੰਦਾ ਸੀਗਾ? ਜਾਂ ਅਸੀਂ ਪਸ਼ੂ ਪਾਲਣ ਕਰਦੇ ਹੁੰਦੇ ਸੀਗੇ, ਵਧੇਰੇ ਆਪਾਂ ਖੇਤੀਬਾੜੀ ਕਰਦੇ ਹੁੰਦੇ ਸੀਗੇ। ਜੇ ਖੇਤੀਬਾੜੀ ਕਰਨੀ ਹੈ ਤਾਂ ਫਿਰ ਸਾਨੂੰ ਬਲਦ ਦੀ ਜ਼ਰੂਰਤ ਪੈਂਦੀ ਹੋਈ ਪੈਂਦੀ ਸੀਗੀ। ਅੱਜ ਵਾਂਗ ਟਰੈਕਟਰ ਉਸ ਜ਼ਮਾਨੇ ਦੇ ਵਿੱਚ ਨਹੀਂ ਹੁੰਦੇ ਸੀਗੇ, ਠੀਕ ਹੈ। ਸੋ ਸਾਡਾ ਮੇਨ ਕੌਣ ਹੈ? ਘਰ ਦੇ ਵਿੱਚ ਸਾਡੇ ਬਲਦ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਅੱਜ ਕੱਲ੍ਹ ਹੈ ਨਾ, ਅਗਰ ਕੋਈ ਪਸ਼ੂ ਸੂੰਦਾ ਹੈ, ਠੀਕ ਹੈ, ਤਾਂ ਕੱਟੀ ਹੋ ਜਾਵੇ ਤਾਂ ਗੁੱਡ ਹੈ, ਕੱਟਾ ਹੋ ਜਾਵੇ ਤਾਂ ਬਹੁਤ ਹੀ ਮਾੜੀ ਗੱਲ ਹੈ, ਵੱਛੀ ਹੋ ਜਾਵੇ ਤਾਂ ਗੁੱਡ ਹੈ, ਵੱਛਾ ਹੋ ਜਾਵੇ ਬਹੁਤ ਬੁਰਾ ਹਾਲ ਹੈ, ਹੈ ਨਾ। ਨਾਲ ਦੀ ਨਾਲ ਜਾਂ ਤਾਂ ਉਹਨੂੰ ਘੱਟ ਦੁੱਧ ਦੇ ਕੇ ਮਾਰ ਦਿੱਤਾ ਜਾਂਦਾ ਜਾਂ ਫਿਰ ਉਹਨੂੰ ਛੇਤੀ ਛੇਤੀ ਵੇਚ ਬੂਚ ਦਿਓ, ਹੈ ਨਾ, ਇਹ ਸਿਸਟਮ ਚੱਲਦਾ। ਪਰ ਪਹਿਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਸੀਗਾ। ਵੱਛੇ ਦੀ ਜ਼ਿਆਦਾ ਵੈਲਿਊ ਹੁੰਦੀ ਸੀਗੀ ਕਿਉਂਕਿ ਉਹਨੇ ਤੁਹਾਡੇ ਘਰ ਦੇ ਕੰਮਾਂ ਦੇ ਵਿੱਚ ਪੂਰਾ ਯੋਗਦਾਨ ਦੇਣਾ ਹੁੰਦਾ ਸੀਗਾ, ਠੀਕ ਹੈ। ਸੋ ਬਲਦ ਜਿਹੜਾ ਸੀਗਾ ਇੱਕ ਹਾਲੀ ਦੇ ਲਈ ਪੁੱਤ ਦੇ ਬਰਾਬਰ ਹੁੰਦਾ ਸੀ, ਪੂਰੀ ਉਹਦੀ ਦੇਖਭਾਲ ਕੀਤੀ ਜਾਂਦੀ ਹੁੰਦੀ ਸੀਗੀ, ਠੀਕ ਹੈ। ਹੁਣ ਇੱਥੇ ਜਿਹੜਾ ਪ੍ਰੋਫੈਸਰ ਪੂਰਨ ਸਿੰਘ ਹੈ, ਉਹ ਬਲਦ ਦੀ ਸਿਫਤ ਕਰਦਾ। ਕਿਸ ਤਰ੍ਹਾਂ ਕਰਦਾ? ਕਹਿੰਦਾ, ਇਹ ਬਲਦ ਮੁੜ ਮੁੜ ਮੇਰੇ ਵੱਲ ਤੱਕਦਾ ਤੇ ਸਿਰ ਨੀਵਾਂ ਕਰ ਚੁੱਪ ਪੰਜਾਲੀ ਚੁੱਕਦਾ। ਹੁਣ ਉਹ ਆਪਣੇ ਪਿੰਡ ਦੇ ਬਲਦ, ਮਤਲਬ ਆਪਣੇ ਬਲਦ ਦੀ ਉਹ ਗੱਲ ਕਰਦਾ, ਕਹਿੰਦਾ ਮੇਰੇ ਵੱਲ ਬਾਰ-ਬਾਰ ਤੱਕਦਾ ਰਹਿੰਦਾ, ਠੀਕ ਹੈ। ਇੱਦਾਂ ਨਹੀਂ ਕਿ ਉਹ ਕੁਛ ਪਾਣ ਆਊਗਾ, ਖਵਾਉਣ ਆਊਗਾ। ਉਹਨੂੰ ਲੱਗਦਾ ਹੁੰਦਾ ਕਿ ਮੇਰਾ ਮਾਲਕ ਜਿਹੜਾ ਮੇਰੇ ਕੋਲ ਨੂੰ ਆਇਆ ਹੈ ਨਾ, ਕੋਈ ਕੰਮ ਹੋਣਾ, ਮੈਨੂੰ ਉੱਠ ਜਾਣਾ ਚਾਹੀਦਾ। ਫਿਰ ਉਹਨੂੰ ਚੰਗੀ ਤਰ੍ਹਾਂ ਦੇਖਦਾ ਕਿ ਮੇਰੇ ਤੋਂ ਕੰਮ ਤਾਂ ਨਹੀਂ ਕਰਾਉਣਾ ਇਹਨੇ, ਠੀਕ ਹੈ। ਸਾਡੇ ਇਨਸਾਨਾਂ ਵਾਂਗ ਜੀਵ ਹੈ ਨਾ ਜਿਹੜੇ, ਚਲਾਕੀਆਂ ਨਹੀਂ ਮਾਰਦੇ। ਆਪਾਂ ਤਾਂ ਕਈ ਵਾਰੀ ਬਹਾਨਾ ਮਾਰ ਕੇ ਭੱਜ ਜਾਈਦਾ ਨਾ, ਜਿਵੇਂ ਤੁਸੀਂ ਕੱਲ੍ਹ ਹੀ ਦੱਸਿਆ ਸੀਗਾ ਕਿ ਕਲਾਸ 'ਚੋਂ ਬੱਚੇ ਇਸ ਕਰਕੇ ਬਾਹਰ ਰਹਿੰਦੇ, ਕਹਿੰਦੇ ਇਹ ਕਿਹੜਾ ਸਕੂਲ ਹੈ, ਕਾਲਜ ਹੈ, ਮਸਤੀ ਕਰੋ, ਠੀਕ ਹੈ। ਇਹ ਜੀਵ ਇਸ ਤਰ੍ਹਾਂ ਨਹੀਂ ਕਰਦੇ, ਬੜੇ ਇਮਾਨਦਾਰ ਹੈ। ਕਹਿੰਦਾ ਉਹ ਮੇਰੇ ਵੱਲ ਬਾਰ-ਬਾਰ ਮੁੜ-ਮੁੜ ਕੇ ਤੱਕਦਾ ਰਹਿੰਦਾ, ਇਹ ਦੇਖਣਾ ਚਾਹੁੰਦਾ, ਉਹ ਪਹਿਚਾਨਣਾ ਚਾਹੁੰਦਾ ਕਿ ਮੇਰਾ ਮਾਲਕ ਮੇਰੇ ਤੋਂ ਕੋਈ ਕੰਮ ਕਰਾਉਣਾ ਚਾਹੁੰਦਾ। ਕਹਿੰਦਾ ਤੇ ਸਿਰ ਨੀਵਾਂ ਕਰ ਚੁੱਪ ਪੰਜਾਲੀ ਚੁੱਕਦਾ।
ਤੇ ਜਦੋਂ ਹੁਣ ਖੇਤ ਵਾਹਣ ਜਾਣਾ, ਠੀਕ ਹੈ, ਹਾਲੀ ਨੇ, ਤਾਂ ਫਿਰ ਉਹ ਕੀ ਕਰਦਾ? ਉਹਨੂੰ ਪਤਾ ਲੱਗ ਜਾਂਦਾ ਕਿ ਹਾਂ, ਮੇਰਾ ਮਾਲਕ ਨਾ ਹਲ ਸਵਾਰ ਰਿਹਾ, ਇਹਦਾ ਮਤਲਬ ਖੇਤ ਜਾ ਕੇ ਆਪਾਂ ਵਾਹਣਾ ਹੈ। ਫਿਰ ਕਹਿੰਦਾ ਆਰਾਮ ਦੇ ਨਾਲ ਉਹ ਸਿਰ ਨੀਵਾਂ ਕਰਦਾ ਤੇ ਪੰਜਾਲੀ ਆਪਣੇ ਗਲ ਦੇ ਵਿੱਚ ਪਵਾ ਲੈਂਦਾ ਤਾਂ ਕਿ ਉਹਦੇ ਪਿੱਛੇ ਹਲ ਲਾ ਕੇ ਖੇਤਾਂ ਨੂੰ ਵਾਹਿਆ ਜਾ ਸਕੇ। ਇਹਦੇ ਵਿੱਚ ਨਾ ਮੈਂ ਤੁਹਾਡੇ ਗਰੁੱਪ ਦੇ ਵਿੱਚ ਸ਼ੇਅਰ ਕਰ ਦਿੰਦੀ ਪੰਜਾਲੀ ਕਿਆ ਹੁੰਦੀ ਆ, ਠੀਕ ਹੈ। ਹੈਗੀ ਸੀਗੀ ਆਨਲਾਈਨ ਫੋਟੋ, ਦੇਖਿਆ ਕਰੋ ਇਸ ਤਰ੍ਹਾਂ, ਕਿਉਂਕਿ ਪੁਰਾਣੇ ਸ਼ਬਦ ਹੈ ਇਹ। ਹੁਣ ਪਤਾ, ਚਲੋ ਸ਼ੁਕਰ, ਇੱਕਾ ਦੁੱਕਾ ਜਿਹਨਾਂ ਦੇ ਘਰ 'ਚ ਕੋਈ ਵਰਤਦਾ ਹੋਊਗਾ ਉਹਨਾਂ ਨੂੰ ਪਤਾ ਹੋ ਸਕਦਾ, ਅਦਰਵਾਈਜ਼ ਨਹੀਂ, ਠੀਕ ਹੈ। ਫਿਰ ਤੂੰ ਆਪਣੇ ਘਰ ਵਾਲੇ ਦੀ ਖਿੱਚ ਕੇ ਲੈ ਕੇ, ਹੈਗੇ ਆ ਤੁਹਾਡੇ? ਹੈਗੇ ਆ ਤੁਹਾਡੇ? ਹੈਗਾ ਹੈ ਨਾ? ਬਸ ਫਿਰ ਤੂੰ ਇਹਨਾਂ ਨੂੰ ਦਿਖਾਈ, ਠੀਕ ਹੈ, ਕਿਸ ਤਰ੍ਹਾਂ ਉਹਦੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਕਹਿੰਦਾ ਤੇ ਉਹ ਆਰਾਮ ਦੇ ਨਾਲ ਸਿਰ ਨੀਵਾਂ ਕਰਦਾ, ਚੁੱਪਚਾਪ ਪੰਜਾਲੀ ਨੂੰ ਚੁੱਕ ਲੈਂਦਾ। ਕਹਿੰਦਾ ਬੰਦੇ ਦੀ ਸੇਵਾ ਵਿੱਚ ਸਾਰਾ ਹੱਡ ਜੋੜ ਲਾਉਂਦਾ ਤੇ ਬੰਦੇ ਦੀ ਸੇਵਾ ਦੇ ਲਈ ਪੂਰੀ ਰੱਜ ਕੇ ਮਿਹਨਤ ਕਰਦਾ, ਕੋਈ ਬਹਾਨਾ ਨਹੀਂ, ਕੋਈ ਇਹ ਨਹੀਂ ਮੇਰਾ ਸਿਰ ਦੁਖਦਾ, ਮੇਰਾ ਢਿੱਡ ਦੁਖਦਾ, ਜਾਂ ਮੈਨੂੰ ਅੱਜ ਕੰਮ ਹੈ, ਜਾਂ ਇੱਧਰ ਹੈ ਜੀ ਉੱਧਰ ਹੈ, ਹੈ ਨਾ, ਮੈਡਮਾਂ ਨੇ ਕੰਮ ਜ਼ਿਆਦਾ ਦੇ ਦਿੱਤਾ, ਆਪਾਂ ਤਾਂ ਬਚ ਕੇ ਬਹਿ ਜਾਂਦੇ ਘਰ ਦੇ ਵਿੱਚ। ਪਰ ਬਲਦ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਦਾ। ਕਹਿੰਦਾ ਪੂਰੀ ਆਪਣੇ ਸਰੀਰ ਦੀ ਸ਼ਮਤਾ ਦੇ ਅਨੁਸਾਰ ਉਹ ਜ਼ੋਰ ਲਾਉਂਦਾ ਹੈ ਤੇ ਕੰਮ ਕਰਦਾ ਹੈ। ਕਹਿੰਦਾ ਗੋਡਿਆਂ ਭਾਰ ਬਹਿ ਕੇ ਭਰੀ ਗੱਡ ਮੋਢੇ ਆਪਣੇ ਤੇ ਉਲਾਰਦਾ। ਤੇ ਜਦੋਂ ਗੱਡਾ ਪੂਰਾ ਭਰ ਜਾਂਦਾ, ਆਪਾਂ ਇਕੱਲਾ ਹਲ ਹੀ ਨਹੀਂ ਵਾਹੁੰਦੇ, ਪਿੱਛੇ ਗੱਡਾ ਵੀ ਹੁੰਦਾ। ਜਦੋਂ ਆਪਾਂ ਘਰ ਨੂੰ ਆਉਣਾ, ਕਿਉਂਕਿ ਪਸ਼ੂ ਰੱਖੇ ਹੋਏ ਆ, ਤਾਂ ਫਿਰ ਚਾਰਾ ਵੱਢ ਕੇ ਉਹਦੇ ਉੱਤੇ ਰੱਖ ਦਈਦਾ, ਹਰਾ ਵੱਢ ਕੇ ਉਹਦੇ ਉੱਤੇ ਰੱਖ ਦਈਦਾ। ਸੋ ਕਹਿੰਦਾ ਜਦੋਂ ਹੁਣ ਉਹ ਹਰੇ ਦੇ ਨਾਲ ਮਾਲਕ ਨੇ ਗੱਡਾ ਭਰ ਦਿੱਤਾ, ਕਹਿੰਦਾ ਗੋਡਿਆਂ ਭਾਰ ਬਹਿ ਕੇ, ਫਿਰ ਉਹ ਬੈਠਾ ਹੁੰਦਾ, ਬਹਿ ਕੇ ਕਹਿੰਦਾ ਭਰੀ ਗੱਡ ਮੋਢਿਆਂ ਦੇ ਉੱਤੇ ਉਲਾਰਦਾ, ਫਿਰ ਉਹ ਮੋਢੇ ਦੇ ਉੱਤੇ ਉਲਾਰ ਲੈਂਦਾ ਉਹ ਪੰਜਾਲੀ ਦੇ ਸਹਾਰੇ। ਕਹਿੰਦਾ ਸਾਰਾ ਦਿਨ ਮਿਹਨਤ ਕਰਦਾ, ਇਸ ਤਰ੍ਹਾਂ ਉਹ ਸਾਰਾ ਦਿਨ ਮਿਹਨਤ ਦੇ ਵਿੱਚ ਲੱਗਿਆ ਰਹਿੰਦਾ। ਕਹਿੰਦਾ ਬਲਦ ਮੇਰਾ ਮਜ਼ਦੂਰੀ ਨਹੀਂ ਮੰਗਦਾ। ਕਿੱਡੀ ਵੱਡੀ ਗੱਲ! ਇਨਸਾਨ ਤਾਂ ਆਪਾਂ ਮਾੜਾ ਜਿਹਾ ਕਿਸੇ ਦਾ ਕੰਮ ਕਰ ਦਈਏ, ਅਗਲੇ ਨੇ ਸਾਨੂੰ ਖਵਾਉਣਾ ਪਿਆਉਣਾ ਵੀ ਹੈ, ਆਪਾਂ ਮਜ਼ਦੂਰੀ ਵੀ ਮੰਗਦੇ ਹਾਂ, ਠੀਕ ਹੈ। ਸਾਡੇ ਇਨਸਾਨਾਂ ਦੀ ਲੋੜ ਜ਼ਿਆਦਾ ਹੈ, ਠੀਕ ਹੈ। ਸੋ ਆਪਾਂ ਮਜ਼ਦੂਰੀ ਵੀ ਮੰਗ ਲੈਣੀ, ਆਪਾਂ ਕਰਦੇ ਹੀ ਨਹੀਂ ਹੋਰ ਵਾਧੂ ਕੰਮ। ਕਹਿੰਦਾ ਪਰ ਜਿਹੜਾ ਇਹ ਮੇਰਾ ਬਲਦ ਹੈ, ਕਦੇ ਇਹਨੇ ਮੇਰੇ ਤੋਂ ਮਜ਼ਦੂਰੀ ਨਹੀਂ ਮੰਗੀ, ਠੀਕ ਹੈ। ਕਹਿੰਦਾ ਕਿਉਂ ਇਹ ਬਲਦ ਮੁੜ ਮੁੜ ਮੇਰੀ ਵੱਲ ਤੱਕਦਾ? ਹੁਣ ਉਹ ਆਪਣੇ ਆਪ ਨੂੰ ਪ੍ਰਸ਼ਨ ਕਰਦਾ ਹੈ, ਠੀਕ ਹੈ, ਹਾਲੀ ਕਿ ਮੇਰੇ ਵੱਲ ਕਿਉਂ ਤੱਕਦਾ ਰਹਿੰਦਾ, ਠੀਕ ਹੈ। ਕਹਿੰਦਾ ਬਲਦ ਬਿਮਾਰ ਅੱਜ ਜਾਪਦਾ। ਮਾਲਕ ਨੂੰ ਵੀ ਪੂਰਾ ਖਿਆਲ ਹੁੰਦਾ ਆਪਣੇ ਜੀਵ ਦਾ, ਬਲਦ ਦਾ, ਠੀਕ ਹੈ। ਸੋ ਹੁਣ ਹਾਲੀ ਆਪਣੇ ਬਲਦ ਨੂੰ ਦੇਖਦਾ, ਕਹਿੰਦਾ ਅੱਜ ਇਹ ਬਿਮਾਰ ਬਿਮਾਰ ਜਿਹਾ ਲੱਗ ਰਿਹਾ। ਜਾਨਵਰ ਦਾ ਪਤਾ ਲੱਗ ਜਾਂਦਾ ਨਾ, ਜਿਸ ਤਰ੍ਹਾਂ ਦਾ ਵਿਵਹਾਰ ਉਹ ਪਹਿਲਾਂ ਕਰਦਾ ਉਸ ਤਰ੍ਹਾਂ ਦਾ ਨਹੀਂ ਕਰਦਾ, ਜਾਂ ਕਈ ਵਾਰੀ ਨੱਕ ਸੁੱਕਾ ਲੱਗਦਾ ਹੈ, ਠੀਕ ਹੈ, ਉਸ ਤਰ੍ਹਾਂ ਦੇ ਨਾਲ ਉਹ ਇੱਕਦਮ ਝੱਟ ਨਹੀਂ ਦੇਖਦਾ। ਕੁਛ ਤਾਂ ਉਹਦੇ ਸਰੀਰ ਦੀ ਗਤੀਵਿਧੀ ਘੱਟ ਹੁੰਦੀ ਹੈ, ਹੌਲੀ ਹੁੰਦੀ ਹੈ, ਫਿਰ ਪਤਾ ਲੱਗ ਜਾਂਦਾ। ਕਹਿੰਦਾ ਅੱਜ ਇਹ ਬਿਮਾਰ ਜਿਹਾ ਲੱਗ ਰਿਹਾ। ਕਹਿੰਦਾ ਹਾਲ ਆਪਣਾ ਨਹੀਂ ਦੱਸਦਾ। ਜਿਵੇਂ ਆਪਾਂ ਇਨਸਾਨ ਹੈ ਨਾ, ਮਾੜਾ ਜਿਹਾ ਸਿਰ ਦੁਖਿਆ ਨਹੀਂ ਤਾਂ ਆਪਾਂ ਸਾਰੇ ਘਰ ਦੇ ਵਿੱਚ ਦੱਸ ਦਈਦਾ ਕਿ ਮੇਰਾ ਸਿਰ ਦੁਖਦਾ, ਮੇਰਾ ਸਿਰ ਦੁਖਦਾ, ਮੈਨੂੰ ਹਿਲਾਓ ਨਾ, ਮੈਨੂੰ ਬੁਲਾਓ ਨਾ, ਮੈਨੂੰ ਦਵਾਈ ਦਿਓ, ਬਹੁਤ ਕੁਛ, ਠੀਕ ਹੈ। ਪਰ ਕਹਿੰਦਾ ਇਹ ਆਪਣਾ ਹਾਲ ਕਿਸੇ ਨੂੰ ਨਹੀਂ ਦੱਸਦਾ। ਕਹਿੰਦਾ ਕਿੱਥੇ ਪੀੜ ਕਿਹੀ ਜਿਹੀ ਹੋਵਦੀ, ਉਹਦੀ ਆਪ ਦਾਰੂ ਕਰਦੀ। ਉਹਦੇ ਕਿੱਥੇ ਬਦਨ ਦੇ ਵਿੱਚ ਕਿਤੇ ਦਰਦ ਹੋ ਰਿਹਾ, ਪੀੜ ਹੋ ਰਹੀ ਹੈ, ਕਹਿੰਦਾ ਉਹ ਆਪ ਕਦੇ ਨਹੀਂ ਦੱਸਦਾ। ਕਿਉਂ? ਕਿਉਂਕਿ ਉਹ ਸਾਡੇ ਵਾਂਗੂ ਬੋਲ ਨਹੀਂ ਨਾ ਸਕਦਾ, ਠੀਕ ਹੈ। ਸਾਡੇ ਵਾਂਗੂ ਉਹਨੂੰ ਜ਼ੁਬਾਨ ਤਾਂ ਲੱਗੀ ਨਹੀਂ ਹੋਈ, ਠੀਕ ਹੈ। ਸੋ ਉਹ ਕਹਿੰਦਾ ਬੋਲ ਕੇ ਨਹੀਂ ਦੱਸਦਾ, ਉਹਦੀ ਆਪ ਦਾਰੂ ਕਰਦੀ। ਪਰ ਇਹ ਕੁਦਰਤ ਬੜੀ ਮਿਹਰਬਾਨ ਹੈ, ਉਹ ਸਾਰੇ ਜੀਵ ਜੰਤੂਆਂ ਨੂੰ ਸੰਭਾਲਾ ਕਰਦੀ, ਉਹਨਾਂ ਦੀ ਦੇਖਭਾਲ ਕਰਦੀ ਹੈ। ਇਸੇ ਤਰ੍ਹਾਂ ਕਹਿੰਦਾ ਉਹ ਆਪ ਦਾਰੂ ਕਰਦੀ, ਜਿਹੜੀ ਇਹ ਕੁਦਰਤ ਹੈ ਉਹ ਮੇਰੇ ਉਸ ਬਲਦ ਦੀ ਦੇਖਭਾਲ ਕਰਦੀ ਹੈ, ਉਹਦੀ ਦਾਰੂ ਕਰਦੀ ਹੈ, ਉਹਨੂੰ ਠੀਕ ਕਰਦੀ ਹੈ। ਕਹਿੰਦਾ ਕੁਝ ਨਹੀਂ ਉਹ ਕੂੰਦਾ। ਕੂਣਾ ਹੁੰਦਾ ਬੋਲਣਾ। ਕਹਿੰਦਾ ਮੂੰਹ ਤੋਂ ਕਦੇ ਵੀ ਕੁਝ ਵੀ ਕੂੰਦਾ ਨਹੀਂ ਹੈ। ਕੂੰਦਾ ਮਤਲਬ ਉਹ ਕਦੇ ਵੀ ਬੋਲਦਾ ਨਹੀਂ ਹੈ। ਕਹਿੰਦਾ ਅੱਖ ਨੀਵੀਂ ਕੀਤੀ ਮੁੜ ਮੁੜ ਮੇਰੇ ਵੱਲ ਤੱਕਦਾ। ਚਾਹੇ ਉਹ ਬਿਮਾਰ ਵੀ ਹੈ, ਫਿਰ ਵੀ ਕਹਿੰਦਾ ਅੱਖ ਨੀਵੀਂ ਕੀਤੀ, ਅੱਖਾਂ ਨੀਵੀਆਂ ਕਰਕੇ ਮੁੜ ਮੁੜ ਮੇਰੇ ਵੱਲ ਤੱਕਦਾ, ਉਹ ਮੇਰੇ ਵੱਲ ਹੀ ਤੱਕਦਾ ਰਹਿੰਦਾ। ਬਿਮਾਰ ਹੋਣ ਦੇ ਬਾਵਜੂਦ ਵੀ ਉਹ ਦੇਖਦਾ ਹੈ ਕਿ ਮੇਰਾ ਮਾਲਕ ਮੇਰੇ ਵੱਲ ਆ ਰਿਹਾ, ਕਿਤੇ ਕੰਮ ਤਾਂ ਨਹੀਂ ਜਾਣਾ, ਖੇਤਾਂ ਨੂੰ ਤਾਂ ਨਹੀਂ ਜਾਣਾ, ਵਾਹਣ ਤਾਂ ਨਹੀਂ ਜਾਣਾ, ਪੱਠੇ ਲੈਣ ਤਾਂ ਨਹੀਂ ਜਾਣਾ। ਉਹਦੇ ਲਈ ਉਹ ਬਿਮਾਰੀ ਦੀ ਸਥਿਤੀ ਦੇ ਵਿੱਚ ਵੀ ਉਹ ਤੱਕਦਾ ਰਹਿੰਦਾ, ਸੋਚਦਾ ਰਹਿੰਦਾ, ਠੀਕ ਹੈ। ਇਹ ਸੀਗੀ ਕਵਿਤਾ ਪ੍ਰੋਫੈਸਰ ਪੂਰਨ ਸਿੰਘ, ਗਰਾਂ ਦਾ ਮਿਹਨਤੀ ਬਲਦ। ਸਾਨੂੰ ਸਾਰੇ ਜੀਵਾਂ ਤੋਂ ਸਿੱਖਣਾ ਚਾਹੀਦਾ, ਦਇਆ ਵੀ ਹੋਣੀ ਚਾਹੀਦੀ ਹੈ, ਪਿਆਰ ਵੀ ਪੈਦਾ ਹੋਣਾ ਚਾਹੀਦਾ ਮਨ ਦੇ ਵਿੱਚ, ਠੀਕ ਹੈ। ਜੇਕਰ ਸਾਡੇ ਘਰ ਦੇ ਵਿੱਚ ਕੋਈ ਵੀ ਜੀਵ ਜੰਤੂ ਆਪਾਂ ਰੱਖਿਆ ਹੋਇਆ ਨਾ, ਦਇਆ ਸਾਡੇ ਮਨ 'ਚ ਹੋਣੀ ਚਾਹੀਦੀ ਹੈ। ਜੇਕਰ ਉਹ ਸਾਡੇ ਲਈ ਕਰਦੇ, ਆਪਾਂ ਬਹੁਤ ਜ਼ਿਆਦਾ ਕਰਾਉਂਦੇ ਉਹਨਾਂ ਤੋਂ ਕੰਮ, ਜੀਵਾਂ ਤੋਂ ਬਹੁਤ ਜ਼ਿਆਦਾ ਕਰਾਉਂਦੇ ਹਾਂ, ਤਾਂ ਫਿਰ ਸਾਡਾ ਪਿਆਰ ਵੀ ਹੋਣਾ ਚਾਹੀਦਾ ਉਹਨਾਂ ਦੇ ਲਈ। ਸਾਨੂੰ ਦੇਖਣਾ ਵੀ ਚਾਹੀਦਾ ਉਹਨਾਂ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਖਾਣਾ ਪੀਣਾ ਹੀ ਮੰਗਦੇ ਉਹ ਸਾਤੋਂ, ਥੋੜ੍ਹਾ ਜਿਹਾ ਲਾਡ ਮੰਗਦੇ ਆ, ਤਾਂ ਫਿਰ ਆਪਾਂ ਦੇ ਹੀ ਸਕਦੇ ਹਾਂ, ਹੈ ਨਾ। ਚਲੋ, ਆਪਾਂ ਪ੍ਰੋਫੈਸਰ ਪੂਰਨ ਸਿੰਘ ਜੀ ਦੀਆਂ ਤਿੰਨੋਂ ਕਵਿਤਾਵਾਂ ਕਰ ਲਈਆਂ ਤੇ ਸਾਡੀ ਕਿਤਾਬ ਦੇ ਵਿੱਚ ਪ੍ਰੋਫੈਸਰ ਪੂਰਨ ਸਿੰਘ ਦੀਆਂ ਸਾਨੂੰ ਤਿੰਨ ਕਵਿਤਾਵਾਂ ਹੀ ਪੜ੍ਹਨ ਦੇ ਲਈ ਕਿਹਾ ਗਿਆ ਹੈ। ਚਲੋ ਸ਼ਾਬਾਸ਼, ਕੱਢੋ ਕਾਪੀਆਂ।